ਜੀਤ, ਜਾ ਪੁੱਤ ਵੇਖ, ਕਦੋਂ ਦੀ ਚਾਹ ਪੀ ਕੇ ਬੈਠੀ ਆਂ ਅਸੀਂ। ਵੇਖ ਸਬਜ਼ੀ ਸੁਬਜ਼ੀ ਬਣਾਈ ਕਿ ਨਹੀਂ ਜੀ? ਕਿੰਨਾ ਚਿਰ ਹੋ ਗਿਆ ਰਸੋਈ 'ਚ ਵੜੀ ਨੂੰ।
ਕੀ ਪਤਾ ਮੈਨੂੰ ਕੀ ਕਰਨ ਡਈ ਆ, ਜਿੱਲੀ ਜਿਹੀ ਹੈਗੀ ਆ, ਹੌਲੀ ਹੌਲੀ ਲੱਗੀ ਰਹਿੰਦੀ ਆ।
ਨਹੀਂ, ਨਾ ਕੋਈ ਆਵਾਜ਼ ਆਉਂਦੀ, ਨਾ ਵਾਏ, ਨਾ ਸੋਏ, ਨਾ ਖੜਕਾ, ਨਾ ਦੜਕਾ। ਵੇਖ ਤਾਂ ਸਹੀ ਉੱਠ ਕੇ।
ਮੈਂ ਤੈਨੂੰ ਕਿਹਾ ਸੀ ਕਿ ਮੈਂ ਜਾਨੀ ਭਾਂਡੇ ਰੱਖ ਆਉਣੀ, ਨਾਲੇ ਚਾਹ ਵਾਲੇ ਤੇ ਨਾਲੇ ਧੋ ਆਉਣੀ, ਨਾਲੇ ਸਬਜ਼ੀ ਧਰ ਆਉਣੀ। ਉਦੋਂ ਕਹਿੰਦੀ ਨਹੀਂ, ਇਹ ਵੀ ਨਾ ਪਾਸੇ ਹੋਣ ਦੇ ਬਹਾਨੇ ਲੱਭਦੀ ਰਹਿੰਦੀ ਹੈ, ਪਾਸੇ ਹੋ ਜਾਂਦੀ ਹੌਲੀ ਜਿਹੀ।
ਚੱਲ ਵੇਖ, ਭਾਂਡੇ ਤੇ ਮਾਂਜੇ ਨਹੀਂ ਹੋਣੇ, ਖੜਾਕ ਨਾ ਹੁੰਦਾ।
ਆਹੋ, ਇਹ ਤੇ ਹੈ ਵਾ, ਨਾ ਤੇ ਮੈਨੂੰ ਭਾਂਡੇ ਧੋਣ ਦੀ ਆਵਾਜ਼ ਆਉਂਦੀ ਤੇ ਨਾ ਕਿਤੇ ਕੜਛੀ ਵੱਜਦੀ ਦੀ ਆਵਾਜ਼ ਆਉਂਦੀ ਵੀ ਕਿਤੇ ਸਬਜ਼ੀ ਧਰਦੀ ਹੋਵੇ। ਮੈਂ ਨਹੀਂ ਜਾਏ ਕਿਤੇ ਫੋਨ ਨੂੰ ਨਾ ਟੱਕਰੀ ਹੋਵੇ ਕਿਤੇ।
ਜਾ ਵੇਖ, ਇਹ ਕਦੇ ਫੋਨਾਂ ਦੇ ਸਿਆਪੇ ਨਹੀਂ ਮੁੱਕਦੇ, ਫੋਨਾਂ 'ਚ ਹੀ ਲੱਗੀਆਂ ਰਹਿੰਦੀਆਂ, ਕੋਈ ਫਿਕਰ ਨਾ ਫਾਕਾ ਇਹਨਾਂ ਨੂੰ।
ਕਿੱਟੀ।
ਹਾਂਜੀ ਦੀਦੀ।
ਆਹ ਕੀ, ਭਾਂਡੇ ਵੀ ਉੱਥੇ ਪਏ ਆ ਤੇ ਜੋ ਇੱਕ ਸੈਂਡਵਿਚ ਬਚ ਗਿਆ ਸੀ ਤੇ ਉਹਨੂੰ ਵੀ ਤੂੰ ਚੁੱਕ ਕੇ ਪਾਸੇ ਨਹੀਂ ਰੱਖਿਆ ਵੀ ਠਹਿਰ ਕੇ ਕੋਈ ਬੱਚਾ ਗਰਮ ਕਰਕੇ ਤੇ ਖਾ ਲੂਗਾ। ਹੱਦ ਆ ਕਿੱਟੀ ਤੇਰੇ ਵਾਲੀ।
ਉਹ ਬਸ ਲੱਗੀ ਹਾਂ ਦੀਦੀ ਕਰਨ ਮੈਂ।
ਬਸ ਲੱਗੀ ਕਰਨ, ਮੈਂ ਉਦੋਂ ਹੀ ਕਿਹਾ ਸੀ ਵੀ ਮੈਂ ਚੱਲ ਜਾਂਦੀ ਰਸੋਈ 'ਚ ਤੇ ਮੈਂ ਜਾ ਕੇ ਭਾਂਡੇ ਧੋ ਕੇ ਤੇ ਲਾਗੇ ਸਬਜ਼ੀ ਧਰ ਲੈਣੀ। ਧਰਨੀ ਤੇ ਤੂੰ ਹਜੇ ਤੱਕ ਕੱਟੀ ਵੀ ਨਹੀਂ, ਗੋਭੀ ਉੱਦਾਂ ਹੀ ਪਈ ਆ।
ਬਸ ਲੱਗੀ ਦੀਦੀ, ਬਸ ਕਰਨ ਹੀ ਲੱਗੀ, 10 ਮਿੰਟ ਲੱਗਣੇ, ਮੈਂ ਸਬਜ਼ੀ ਬਣਾ ਦਿੰਦੀ ਹੁਣੇ।
10 ਮਿੰਟ ਲੱਗਣੀ ਤੇ ਓਨੇ ਚਿਰ ਨੂੰ ਰੋਟੀ ਦਾ ਟਾਈਮ ਤੈਨੂੰ ਪਤਾ ਵਾ, ਭਾਜੀ ਤੇਰੇ ਨੇ ਘਰ ਆ ਜਾਣਾ ਰੋਟੀ ਖਾਣ ਵਾਸਤੇ। ਤੇਰਾ ਘਰ ਵਾਲਾ ਬਾਹਰ ਹੈ ਤੇ ਬਾਕੀ ਤੇ ਇੱਥੇ ਹੀ ਆ ਨਾ ਸਾਰੇ, ਇਹਨਾਂ ਨੂੰ ਢਿੱਡਾਂ ਨੂੰ ਗੰਢਾਂ ਥੋੜਾ ਮਾਰਨੀਆਂ ਵਾ।
ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਬਸ 10 ਮਿੰਟ 'ਚ ਤੁਹਾਡੀ ਸਬਜ਼ੀ ਤਿਆਰ ਹੋ ਜਾਂਦੀ ਹੈ। ਮੈਂ ਲੱਗੀ ਕਰਨ, ਕੋਈ ਗੱਲ ਨਹੀਂ।
ਆਹੋ, ਬਸ ਨਾਟਕ ਹੀ ਕਰਦੀ ਰਿਹਾ ਕਰ, ਜਦੋਂ ਵੇਖੋ ਫੋਨ 'ਚ ਵੜੀ ਰਹਿੰਦੀ ਆ। ਫੋਨ ਦਾ ਖਹਿੜਾ ਨਾ ਕਦੀ ਛੱਡ ਦਿਆ ਕਰ, ਨਹੀਂ ਤੇ ਕਹਿ ਕੇ ਨਾ ਤੇਰਾ ਫੋਨ ਮੈਂ ਬੰਦ ਕਰਾਉਣਾ ਪੈਣਾ, ਇਹ 'ਚ ਰਿਚਾਰਜ ਹੀ ਨਹੀਂ ਕਰਵਾ ਕੇ ਦੇਣਾ, ਵੇਖੀਂ ਐਤਕੀ। ਕਰਦੀ ਗੱਲ ਮੈਂ।
ਮੈਂ ਲੱਗੀ ਕਰਨ ਬਸ।
ਜਦੋਂ ਕੰਮ ਕਰਨ ਭੇਜੋ ਉਦੋਂ ਫੋਨ ਤੇ ਵੜੀ ਰਹਿੰਦੀ, ਉਦੋਂ ਫੋਨ ਤੇ ਵੜੀ ਰਹਿੰਦੀ ਹੈ।
ਹਾਂ।
ਲੈ ਮੰਮੀ, ਤੁਸੀਂ ਇੱਥੇ ਸਬਜ਼ੀ ਰੋਟੀ ਉਡੀਕਣ ਡਏ, ਉਹਨੇ ਤੇ ਹਜੇ ਭਾਂਡੇ ਨੂੰ ਨਹੀਂ ਹੱਥ ਮਾਰਿਆ।
ਤੇ ਕੀ ਕਰਨ
ਓਦਾਂ ਹੀ ਜੂਠੇ ਭਾਂਡੇ, ਉਹ ਸੈਂਡਵਿਚ ਖਾਧੇ ਨੇ ਜਿਹੜੇ, ਉਹ ਵੀ ਇੱਕ ਜਿਹੜਾ ਬਚਿਆ ਸੀ, ਇਹਨਾਂ ਨੂੰ ਕਿਹਾ ਸੀ ਨਾ ਸਾਈਡ ਤੇ ਰੱਖ ਦੀਂ ਰੈਪ ਕਰਕੇ ਕਿ ਬੱਚੇ ਠਹਿਰ ਕੇ ਖਾ ਲੈਣਗੇ ਗਰਮ।
ਭਾਂਡਿਆਂ 'ਚ ਰੱਖਤਾ।
ਉਹ ਓਦਾਂ ਹੀ ਪਿਆ ਜੇ। ਕਿਤੇ ਇਹਨੂੰ ਕਿਸੇ ਕੰਮ ਦਾ ਪਤਾ ਹੀ ਨਹੀਂ ਆ। ਪਤਾ ਵੀ ਆ ਵੀ ਭਾਜੀ ਇਹਦੇ ਆ ਜਾਂਦੇ ਟਾਈਮ ਨਾਲ ਹੀ ਰੋਟੀ ਖਾਣ। ਅਸੀਂ ਤੇ ਚਲੋ ਹੁਣ ਸੈਂਡਵਿਚ ਖਾਧੇ ਆ, ਸਾਨੂੰ ਤਾਂ ਏਡੀ ਚਲੋ ਭੁੱਖ ਨਹੀਂ, ਤੇ ਜਿਹੜੇ ਬੰਦੇ ਬਾਹਰੋਂ ਕੰਮਾਂ ਤੋਂ ਆਉਂਦੇ ਉਹਨਾਂ ਨੇ ਤਾਂ ਖਾਣੀ ਨਾ।
ਤੇ ਕੀ ਕਰਨ ਡਈ?
ਕਰਨ ਕੀ ਡਈ, ਉਹੋ ਹੀ ਫੋਨ ਤੇ ਟੁਕ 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 ਪਤਾ ਨਹੀਂ ਕੀ ਮੈਸੇਜ ਕਰਦੀ ਰਹਿੰਦੀ ਆ। ਕਦੀ ਕੰਨ ਨੂੰ ਲਾਇਆ ਹੁੰਦਾ ਵਾ, ਗੱਲਾਂ ਕਰਦੀ ਰਹਿੰਦੀ ਫੋਨ ਤੇ ਕਿਸੇ ਨਾਲ, ਤੇ ਕਦੀ ਟੁਕ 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 ਕਿਹਦੇ ਨਾਲ ਚੈਟਿੰਗਾਂ ਕਰਦੀ ਰਹਿੰਦੀ ਆ, ਬਸ ਫੋਨ ਤੇ ਟਿਕ ਟਿਕ ਲੱਗੀ ਰਹਿੰਦੀ ਆ। ਮੈਂ ਵੈਸੇ ਮੰਮੀ ਤੁਹਾਨੂੰ ਇੱਕ ਗੱਲ ਕਵਾਂ?
ਸੁਣ ਹੀ ਨਾ ਲਵੇ ਤੇ ਕੰਨ ਵੀ ਇੱਧਰ ਲਾ ਛੱਡਦੀ ਆ।
ਹਾਂ।
ਮੇਰੀ ਗੱਲ ਸੁਣੋ, ਮੈਨੂੰ ਤਾਂ ਲੱਗਦਾ ਮੈਂ ਤਾਂ ਨਾ ਕਿਤੇ ਕੋਈ ਚੱਕਰ ਚੁੱਕਰ ਜਿਹਾ।
ਆਏ ਹਾਏ, ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਈ? ਮੁੰਡਾ ਬਾਹਰ ਗਿਆ ਦੱਸ, ਤੇ ਤੂੰ ਚੱਕਰ ਦੱਸਣ ਡਈ ਆ ਮੈਨੂੰ ਉਹਦੇ। ਕੀ ਚੱਕਰ?
ਤੇ ਮੁੰਡਾ ਬਾਹਰ ਗਿਆ ਤੇ ਚੱਕਰ ਨਹੀਂ ਹੋ ਸਕਦੇ? ਫੋਨ ਤੇ ਕਿਹਦੇ ਨਾਲ ਲੱਗੀ ਰਹਿੰਦੀ ਆ?
ਤੇ ਉਹਨੂੰ ਕਰਦੀ ਹੋਊਗੀ ਫੋਨ।
ਅੱਛਾ, ਮੇਰੀ ਗੱਲ ਸੁਣੋ, ਗਿਫਟੀ ਨੂੰ ਆਪਾਂ ਉੱਥੇ ਫੋਨ ਕਰਨ ਭੇਜਿਆ ਵਾ ਕਿ ਕਮਾਈਆਂ ਕਰਨ ਭੇਜਿਆ ਵਾ? ਅਗਲਾ ਦਿਹਾੜੀਆਂ ਲਾਉਂਦਾ ਨਾ ਉੱਥੇ।
ਹਾਂ।
ਸਾਰੀ ਦਿਹਾੜੀ ਤੇ ਨਹੀਂ ਨਾ ਫੋਨ ਤੇ ਲੱਗਾ ਰਹਿੰਦਾ। ਉਹ ਤੇ ਜਦੋਂ ਸ਼ਾਮਾਂ ਨੂੰ ਘਰ ਆਉਂਦਾ ਵਿਹਲਾ ਹੋ ਕੇ, ਫੋਨ ਉਦੋਂ ਹੀ ਲਾਊਗਾ ਨਾ। ਜੇ ਸਾਰੀ ਦਿਹਾੜੀ ਇਹਨਾਂ ਫੋਨ ਤੇ ਲੱਗਾ ਤਾਂ ਕੰਮ ਕਿਹੜੇ ਵੇਲੇ ਕਰਦਾ ਵਾ?
ਤੇ ਕਿਸੇ ਨੂੰ
ਫੋਨ ਲਾ ਕੇ ਨਾ ਤੁਸੀਂ ਗਿਫਟੀ ਨੂੰ ਹੀ ਪੁੱਛ ਲਓ ਵੀ ਕੀ ਗੱਲ, ਤੂੰ ਸਾਰੀ ਦਿਹਾੜੀ ਫੋਨ ਕਰਦਾ ਰਹਿੰਦਾ ਵਾ?
ਮੈਂ ਦੱਸ ਉਹਨੂੰ ਬਾਹਰ ਪਰਦੇਸ 'ਚ ਬੈਠੇ ਨੂੰ ਕੀ ਕਵਾਂ ਮੁੰਡੇ ਨੂੰ?
ਤੇ ਨਹੀਂ ਨਾ ਕਹਿਣਾ, ਫਿਰ ਮੈਂ ਜਿੱਦਾਂ ਕਹਿੰਦੀ ਉਦਾਂ ਕਰੋ।
ਹਾਂ।
ਮੈਂ ਨਾ ਇਹਦਾ ਕਿਸੇ ਦਿਨ ਨਾ ਫੋਨ ਚੈੱਕ ਕਰਨਾ ਜੇ, ਦਾ ਮੈਂ ਲਾਉਣਾ ਜੇ ਅੱਜ ਹੀ ਹੋ ਜੇ ਤੇ। ਇਹਨੂੰ ਡਾਓ ਕਿਸੇ ਕੰਮ, ਇਹ ਮਸਤ ਹੋਵੇ, ਫੋਨ ਇਹਦਾ ਛਡਾਓ ਘੜੀ ਕੁ, ਪਾਸੇ ਲੱਗੇ ਤੇ ਮੈਂ ਚੈੱਕ ਕਰਾਂ।
ਉਹਨੂੰ ਕਹਿ ਜਾ ਕੱਪੜੇ ਕੁੱਪੜੇ ਧੋ।
ਉਹ ਤੁਸੀਂ ਭੇਜੋਗੇ ਹੁਣ ਉਹਨੇ ਕਹਿਣਾ ਮੈਂ ਸਬਜ਼ੀ ਰੋਟੀ ਬਣਾਉਣੀ ਤੇ ਦੀਦੀ ਬੈਠੀ ਰੋਡਰ ਪਾਈ ਜਾਂਦੀ ਹੈ। ਤੁਸੀਂ ਉਹਨੂੰ ਕਿਸੇ ਕੰਮ ਆਰੇ ਲਾਓ, ਰੋਟੀ ਬਣਾ ਲੈਂਦੇ ਉਹਨੂੰ ਪਹਿਲਾਂ।
ਚੰਗਾ।
ਫਿਰ ਮੈਂ ਕਰਦੀ ਇਹਦਾ ਫੋਨ ਚੈੱਕ।
ਚੱਲ ਕਰ ਕੇ ਤੇ ਮੈਨੂੰ ਦੱਸੀ ਫਿਰ।
ਤੇ ਹੋਰ ਠੀਕ ਹੈ ਕਿ?
ਦੱਸ ਆ ਕੀ ਸਿਆਪੇ ਹੋਏ, ਟੈਚਿੰਗਾਂ ਟੂਚਿੰਗਾਂ, ਮੈਨੂੰ ਤਾਂ ਪਤਾ ਨੀ ਲੱਗਦਾ ਇਹ ਕੀ ਕਰਨਾ।
ਉਹ ਨਹੀਂ ਮਾਤਾ, ਟੈਚਿੰਗਾਂ ਨਹੀਂ, ਚੈਟਿੰਗਾਂ।
ਨੀ ਕਿੱਟੀ, ਆ ਜਾ, ਨਿਕਲਿਆ ਬਾਹਰ ਕੇ।
ਹਾਂਜੀ ਮੰਮੀ।
ਮੈਂ ਤਾਂ ਕਿਹਾ ਤੈਨੂੰ ਰਸੋਈ ਨੇ ਫੜ ਲਿਆ ਵਾ।
ਨਹੀਂ ਨਹੀਂ ਮੰਮੀ, ਬਸ ਸਬਜ਼ੀ ਧਰਤੀ ਸੀਗੀ।
ਕਦੋਂ ਦੀ ਵੜੀ, ਤੇਰੀ ਸਬਜ਼ੀ ਧਰੀ ਆ, ਅਜੇ ਰੋਟੀ ਰੂਟੀ ਕੁਛ ਨਹੀਂ ਬਣਿਆ।
ਬਸ ਮੰਮੀ, ਬਣ ਚੱਲੀ, ਫੁਲਕੇ ਲਾਉਣ ਲੱਗੀ।
ਜਾ ਭੈਣਾ, ਹੱਦ ਹੀ ਹੋ ਗਈ ਤੇਰੇ ਵਾਲੀ ਤੇ। ਜਾ ਤੂੰ ਨਾ ਸਫਾਈ ਸਫੂਈ ਕਰ ਲਾ ਹੁਣ। ਉਹ ਕੱਪੜੇ ਕੁਪੜੇ ਧੋ ਕੇ ਆਈ ਆ, ਉਹ ਤੇ ਆਈ ਵੀ ਆਉਂਦਿਆਂ ਨੂੰ ਰੋਟੀ ਬਣੀ ਹੋਣੀ ਆ।
ਬਸ ਫੁਲਕੇ ਲੱਗੀ ਲਾਉਣ ਮੰਮੀ।
ਕੀ ਪਤਾ ਤੇਰੀ ਬੱਸ ਕਦੋਂ ਫੁਲਕੇ ਲੱਥਣੇ ਆ, ਬੱਸ ਤੇ ਚੜ ਜਾਣਾ ਤੂੰ ਕਦੋਂ।
ਹੁਣ ਮੈਂ ਸਫਾਈ ਕਰ ਲਵਾਂ?
ਆਹੋ, ਕਰ ਸਫਾਈ ਕੇ, ਰੋਟੀ ਤੇ ਤੇਰੇ ਕੋਲ ਪੱਕੀ ਨਹੀਂ ਤੇ ਇਹੋ ਕੰਮ ਕਰ ਲਾ ਹੁਣ।
ਚਲੋ ਠੀਕ ਹੈ।
ਇਹਨੂੰ ਰੱਖ ਦੇ ਕੇ ਇਹਨੂੰ ਪੋਚਾ ਫੇਰਨ ਲੱਗਿਆ ਵੀ ਨਾਲ ਹੀ ਰੱਖਣਾ ਹੀ।
ਨਹੀਂ ਨਹੀਂ।
ਰੱਖ ਦੇ ਇਹਨੂੰ ਇੱਥੇ।
ਉਹ ਚਾਰਜ ਲਾਉਣ ਲੱਗੀ।
ਆਏ ਹਾਏ, ਇਹਦੇ 'ਚ ਕਿਹੜਾ ਕੈਂਠਾ ਧਰਿਆ ਵੀ ਮੈਂ ਕੱਢ ਲੂੰਗੀ।
ਉਹ ਨਹੀਂ ਮੰਮੀ, ਚਾਰਜਿੰਗ ਲਾਉਣ ਲੱਗੀ, ਬੈਟਰੀ ਨਹੀਂ ਹੈਗੀ।
ਚੰਗਾ ਜਾ ਲਾ, ਉਹਦਾ ਕੰਮ ਕਰ।
ਆਹੋ।
ਹਾਂ।
ਬੈਟਰੀ ਤੇ ਸਾਰੀ ਡਾਊਨ ਕਰ ਲਈ ਹੋਣੀ ਗੱਲਾਂ ਕਰ ਕਰਕੇ।
ਹਾਂ।
ਹੁਣ ਚਾਰਜ ਕਰੂਗੀ ਨਾ, ਪੋਚੇ ਲਾ ਕੇ ਫੇਰ ਨਹੀਂ ਫੜਨਾ।
ਫੁਲਕੇ ਤਾਈਆਂ ਨੇ ਲਾਏ ਹੋਣੇ ਕਿ ਹੱਥ 'ਚ ਤੇ ਇਹਨੂੰ ਫੜਿਆ ਵਾ।
ਬਣ ਗਈ ਗੱਲ।
ਜਾ।
ਗਈ ਬਾਹਰ ਪੋਚਾ ਲਾਉਣ। ਨਿਗਾਹ ਰੱਖਿਓ, ਅੱਛਾ, ਮੈਂ ਚੈੱਕ ਕਰਾਂ।
ਤੇ ਜੇ ਆ ਗਈ ਤੇ?
ਉਹ ਨਹੀਂ ਆਉਂਦੀ, ਮੈਂ ਦਵਾ ਚੈੱਕ ਕਰ ਲੈਣਾ।
ਚੰਗਾ ਜਾ। ਦੱਸ ਭੈਣਾ, ਇਹ ਕੀ ਕਰਦੀਆਂ ਫਿਰਦੀਆਂ? ਮੈਨੂੰ ਤਾਂ ਕੋਈ ਸਮਝ ਨਹੀਂ ਲੱਗਦੀ ਅੱਜ ਕੱਲ੍ਹ ਦੇ ਜ਼ਮਾਨੇ ਦੀ। ਮੋਬਾਈਲਾਂ ਨੇ ਸਿਆਪੇ ਪਾਏ।
ਹੋ ਹੀ ਨਾ ਜਾਵੇ ਕਿਤੇ ਸਿਆਪਾ ਜਿਹਾ।
ਲੈ, ਕੀ ਲੋਕ ਲਾਇਆ ਹੋਊਗਾ? ਇਹਦੀ ਡੇਟ ਆਫ ਬਰਥ ਲਾ ਕੇ ਨਹੀਂ ਉਹ ਲਾਈ ਹੋਣੀ ਨੇ। ਲੈ, ਖੁੱਲ ਤੇ ਗਿਆ ਵਾ, ਆ ਹੀ ਨਾ ਜਾਵੇ। ਲੈ, ਸਾਰਾ ਕੁਛ ਹੀ ਡਿਲੀਟ ਕੀਤਾ। ਰੀਸੈਂਟ ਕਾਲ ਦੇ ਵਿੱਚ ਕੋਈ ਕਾਲ ਹੀ ਨਹੀਂ ਹੈਗੀ ਵੀ ਕਿਸੇ ਨੂੰ ਅੱਜ ਕਾਲ ਕੀਤੀ ਆ। ਤੇ ਫੋਨ ਤੇ ਤੇ ਸਵੇਰ ਦੀ ਲੱਗੀ ਆ, ਤੇ ਜੇ ਕਿਸੇ ਨੂੰ ਕਾਲ ਨਹੀਂ ਕੀਤੀ, WhatsApp ਤੇ ਵੀ ਚੈੱਕ ਕਰ ਲੈਂਦੀ ਹਾਂ। ਲੈ, ਦੱਸਦੀ ਮਾਤਾ ਨੂੰ ਜਾ ਕੇ। ਤੋਂ ਪਹਿਲਾਂ ਕੀ ਆ ਜੇ।
ਜੀਤ, ਉੱਥੇ ਬਹਿ ਗਈ ਆ?
ਆ ਗਈ, ਆ ਗਈ ਮੰਮੀ।
ਹਾਂ, ਕੋਈ ਲੱਭਾ ਹੀ?
ਲੈ, ਲੱਭਣਾ ਕੀ ਆ, ਵਿੱਚ ਕੁਛ ਛੱਡੂਗੀ ਤੇ ਲੱਭੂਗੀ ਮੈਂ।
ਹਾਂ।
ਐਡੀ ਚਤਰੋ ਜਨਾਨੀ ਆ ਨਾ, ਪਹਿਲਾਂ ਤਾਂ ਲੋਕ ਲਾ ਕੇ ਰੱਖਿਆ, ਮੈਂ ਦੋ ਲੋਕ ਲਾਏ ਗਲਤ, ਫਿਰ ਮੈਂ ਕਿਹਾ ਚੱਲ ਇਹਦੀ ਜਨਮ ਤਰੀਕ ਟਰਾਈ ਕਰਕੇ ਵੇਖਨੀ ਆ, ਉਹ ਲਾਈ ਹੋਣੀ ਨੇ, ਉਹ ਵਾਕਈ 'ਚ ਹੀ ਲੱਗ ਗਈ। ਉਹ ਤੇ ਗਿਆ ਖੁੱਲ, ਪਰ ਵਿੱਚੋਂ ਲੱਭਾ ਕੁਛ ਨਹੀਂ। ਬੜੀ ਚਲਾਕ ਜਨਾਨੀ ਧਰਮ ਨਾਲ। ਇਹ ਜਨਾਨੀ ਨੇ ਨਾ ਵਿੱਚ ਕੁਛ ਛੱਡਿਆ ਹੀ ਨਹੀਂ। ਸਵੇਰ ਦੀ ਤੁਸੀਂ ਵੀ ਵੇਖਣ ਦੇ ਨਾ ਫੋਨ ਤੇ ਕਿੰਨੀ ਵਾਰੀ ਲੱਗੀ ਆ।
ਨਹੀਂ ਛੱਡ ਗੁਰਜੀਤ, ਤੂੰ ਵੀ ਐਵੇਂ ਨਾ ਕਿਸੇ ਦੇ ਨਜਾਇਜ਼ ਸ਼ੱਕ ਨਹੀਂ ਕਰੀਦਾ ਹੁੰਦਾ।
ਐਵੇਂ ਸ਼ੱਕ ਨਹੀਂ ਆ ਮੰਮੀ, ਸਵੇਰ ਦਾ ਇਹਨੇ ਦੋ ਤਿੰਨ ਫੋਨ ਕੀਤੇ, ਰੀਸੈਂਟ ਕਾਲ ਦੇ ਵਿੱਚ ਕੋਈ ਕਾਲ ਨੰਬਰ ਹੀ ਨਹੀਂ ਬੋਲਦਾ ਪਿਆ।
ਤੇ ਕੀ ਪਤਾ ਮੁੰਡੇ ਦਾ ਮੈਸੇਜ ਮੁਸੇਜ ਕਰਦੀ ਹੋਊ ਘਰ ਵਾਲੇ ਨੂੰ।
ਉਹ ਮੈਂ WhatsApp ਵੀ ਚੈੱਕ ਕਰ ਆਈ ਆ, ਕੁਛ ਨਹੀਂ ਗਾ। ਨਾਲੋਂ ਨਾਲ ਡਿਲੀਟ ਕਰਦੀ ਅਗਲੀ, ਸਿਆਣੀ ਬੜੀ ਆ। ਕਿਸੇ ਦੇ ਹੱਥ ਲੱਗ ਜੂਗਾ ਤਾਂ ਉਹਦੀ ਚੋਰੀ ਫੜੀ ਨਾ ਜਾਊ, ਜਿਹੜੇ ਪੁੱਠੀਆਂ ਕਰਤੂਤਾਂ ਕਰਦੀ ਫਿਰਦੀ ਆ।
ਛੱਡ ਗੁਰਜੀਤ, ਇੰਨਾ ਸ਼ੱਕ ਨਹੀਂ ਕਰੀਦਾ ਹੁੰਦਾ। ਫਿਰ ਵੀ ਫਿਰ ਵੀ ਘਰ ਦੀ ਨੂੰਹ ਧੀ ਆ।
ਮੈਨੂੰ ਕੀ ਆ? ਨੂੰਹ ਧੀ ਆ ਨਾ, ਤੇ ਕੋਈ ਗੱਲ ਨਹੀਂ, ਫਿਰ ਤੁਹਾਡੇ ਪੁੱਤ ਦੀ ਜ਼ਿੰਦਗੀ ਖਰਾਬ ਹੋਣੀ ਆ, ਮੇਰਾ ਕੀ ਜਾਣਾ ਵਾ?
ਹਾਏ ਹਾਏ,
ਮੈਂ ਤਾਂ ਤੁਹਾਡੀ ਅੱਖਾਂ ਅੱਗੋਂ ਪਰਦਾ ਚੁੱਕਣ ਆ, ਪਰ ਤੁਹਾਨੂੰ ਤੇ ਲੱਗਦੀ ਨਹੀਂ ਆ।
ਨੀ ਜਾ ਪਰੇ, ਕਿੱਦਾਂ ਦੀਆਂ ਗੱਲਾਂ ਕਰਨ ਡਈ ਤੂੰ।
ਚੱਲ ਤੁਹਾਡੇ ਮਨ 'ਚ ਇਹ ਵਹਿਮ ਹੈ ਨਾ ਕਿ ਸ਼ਾਇਦ ਗਿਫਟੀ ਨੇ ਮੈਸੇਜ ਕੀਤੇ ਹੋਣੇ।
ਹਾਂ।
ਲਾਓ ਫੋਨ ਤੇ ਪੁੱਛ ਲਓ, ਕੀ ਗੱਲ, ਤੁਹਾਡਾ ਪੁੱਤ ਆ, ਮੈਂ ਤੁਹਾਡਾ ਫੋਨ ਚੁੱਕਦਾ ਵਾ?
ਤੂੰ ਤੇ ਫੇਰ ਉਹੋ ਹੀ ਗੱਲਾਂ ਕਰਦੀ, ਮੈਂ ਮੁੰਡੇ ਨੂੰ ਵੀ ਉੱਥੇ ਪਰੇਸ਼ਾਨ ਕਰਾਂ ਫੋਨ ਕਰਕੇ।
ਉਹਨਾਂ ਸਾਰੀ ਦਿਹਾੜੀ ਲੱਗਾ ਰਹਿੰਦਾ ਜੇ। ਚੱਲ ਫਿਰ ਤੁਹਾਡੀ ਮਰਜ਼ੀ ਹੈ, ਮੈਂ ਤੁਹਾਨੂੰ ਜੋ ਕਹਿਣਾ ਸੀ ਨਾ ਕਹਿ ਦਿੱਤਾ।
ਦੱਸ, ਇਹ ਕਿੱਦਾਂ ਦੀਆਂ ਗੱਲਾਂ ਕਰਦੀ ਹੈ, ਐਵੇਂ ਉਹਦੇ ਤੇ ਸ਼ੱਕ ਜੇ ਕਰੀ ਜਾਂਦੀ। ਦੱਸ, ਇਹ ਤੇ ਨਾ ਮੈਂ ਸੋਚਿਆ ਹੀ ਨਹੀਂ ਕਿਤੇ ਗੱਲ ਸਹੀ ਨਾ ਹੋਵੇ, ਸਿਆਪਾ। ਕੀ ਪਤਾ, ਲੱਗੀ ਤੇ ਰਹਿੰਦੀ, ਛੱਡਦੀ ਤੇ ਹੈ ਨਹੀਂ ਉਹਦੀ ਗੱਲ ਕੋਲੋਂ ਫੋਨ। ਉਹ ਵੀ ਆਪਣੀ ਜਗ੍ਹਾ ਸਹੀ ਕਹਿੰਦੀ ਮੈਨੂੰ, ਮੈਂ ਉਹਦੀ ਗੱਲ ਨੂੰ ਸਮਝਦੀ ਨਹੀਂ। ਇੱਕ ਵਾਰੀ ਨਾ ਮੈਂ ਮੁੰਡੇ ਨੂੰ ਫੋਨ ਕਰ ਹੀ ਲਵਾਂ, ਇਹਦਾ ਪਤਾ ਕਰਾਂ ਜਰਾ ਚੰਗੀ ਤਰ੍ਹਾਂ। ਮੈਂ ਨਾ ਮੁੰਡੇ ਨੂੰ ਫੋਨ ਕਰਦੀ। ਹੈਲੋ, ਹਾਂ ਪੁੱਤ, ਕੀ ਹਾਲ ਆ? ਠੀਕ ਠਾਕ? ਪੁੱਤ, ਸੁੱਤਾ ਤਾਂ ਨਹੀਂ ਗਾ? ਪੁੱਤ, ਮੈਂ ਕਿਹਾ ਇੱਥੇ ਰਾਤ ਹੈ ਤੇ ਚੱਲ ਤੂੰ ਰਾਤ ਦੀ ਡਿਊਟੀ ਕਰਦਾ ਤੇ ਗੱਲ ਕਰਾਂ, 2 ਮਿੰਟ ਟਾਈਮ ਹੈਗਾ ਵਾ?
ਅੱਛਾ, ਮੈਂ ਪੁੱਤ ਇਹੋ ਗੱਲ ਕਰਨੀ ਸੀ। ਮੈਂ ਕਿਹਾ ਕਿੱਟੀ ਨਾ ਸਾਰੀ ਦਿਹਾੜੀ ਪੁੱਤ ਫੋਨ ਹੀ ਫੜੀ ਫਿਰਦੀ, ਫੋਨ ਹੀ ਕਰਦੀ ਰਹਿੰਦੀ, ਫੋਨ ਹੀ, ਰੋਟੀ ਪਕਾਉਂਦੀ ਫੋਨ, ਜੋ ਵੀ ਕੰਮ ਕਰਦੀ ਨਾ, ਫੋਨ ਦਾ ਪੁੱਤ ਖਹਿੜਾ ਹੀ ਨਹੀਂ ਛੱਡਦੀ। ਤੇ ਮੈਂ ਕਹਿਣਾ ਸੀ, ਤੂੰ ਪੁੱਤ ਪਿਆਰ ਨਾਲ ਸਮਝਾ ਇਹਨੂੰ ਫੋਨ ਫਾਨ ਬਾਰੇ ਵੀ ਕਿੱਥੇ ਫੋਨ ਕਰਦੀ ਰਹਿੰਦੀ ਹੈ। ਮੈਂ ਤਾਂ ਕਿਹਾ ਤੇਰੇ ਨਾਲ ਲੱਗੀ ਰਹਿੰਦੀ ਹੈ। ਅੱਛਾ, ਆਹੋ, ਇਹ ਤਾਂ ਗੱਲ ਹੈ, ਪਰਦੇਸਾਂ 'ਚ ਕਿੱਥੇ ਟਾਈਮ ਪੁੱਤ। ਤੇ ਤੂੰ ਨਾ ਇੰਜ ਕਰ ਮੇਰਾ ਪੁੱਤ, ਆਪਣੇ ਹਿਸਾਬ ਨਾਲ ਫੋਨ ਕਰਕੇ ਤੇ ਉਹਨੂੰ ਪੁੱਤ ਸਮਝਾ ਪਿਆਰ ਨਾਲ। ਮੈਂ ਪੁੱਤ ਕਹਿੰਦੀ ਚੰਗੀ ਨਹੀਂ ਲੱਗਦੀ, ਐਵੇਂ ਵੱਧ ਘੱਟ ਗੱਲਾਂ, ਤੈਨੂੰ ਪਤਾ ਘਰ 'ਚ ਚੰਗੇ ਨਹੀਂ ਲੱਗੀਦਾ। ਹਾਂ, ਠੀਕ ਹੈ ਪੁੱਤ, ਆਪਣਾ ਧਿਆਨ ਰੱਖੀਂ, ਚੰਗਾ। ਆਹੋ ਮੇਰਾ ਪੁੱਤ, ਚੱਲ ਜੀਂਦੇ ਰਹੋ। ਠੀਕ ਆ। ਦੱਸ, ਹੈਂ, ਮੁੰਡਾ ਪਰਦੇਸਾਂ 'ਚ ਬੈਠਾ, ਉਹ ਤੇ ਆਂਹਦਾ ਮੰਮੀ ਮੈਂ ਤੇ ਰੋਜ਼ ਫੋਨ ਕਰਦਾ ਹੀ ਨਹੀਂ। ਕੀ ਪਤਾ ਹੁਣ ਕਿਤੇ ਗੁਰਜੀਤ ਦੀ ਗੱਲ ਸਹੀ ਨਾ ਹੋਵੇ। ਚਲੋ, ਆਪੇ ਲੱਗ ਜੂ ਪਤਾ।
ਜੀ। ਨਹੀਂ, ਮੇਰੀ ਨਾ ਇੱਕ ਗੱਲ ਦਾ ਜਵਾਬ ਦਿਓ। ਹੁਣ ਨਾ ਇੰਜ ਕਰਨਾ, ਤੁਸੀਂ ਜਦੋਂ ਵੀ ਫੋਨ ਤੇ ਕਰਨਾ ਹੁੰਦਾ ਨਾ, ਉਸੇ ਟਾਈਮ ਤੇ ਨਾ ਉਹ ਟਾਈਮ ਨੋਟ ਕਰਕੇ ਰੱਖ ਲਿਓ, ਠੀਕ ਹੈ? ਤੇ ਮੇਰਾ ਫੋਨ ਵੀ ਚੈੱਕ ਕਰ ਲਿਓ, ਮੈਂ ਆਨਲਾਈਨ ਹੁੰਦੀ ਹਾਂ ਕਿ ਆਫਲਾਈਨ ਹੁੰਦੀ ਹਾਂ। ਜੇ ਤੁਹਾਨੂੰ ਉੱਥੇ ਬੈਠਿਆਂ ਯਕੀਨ ਹੀ ਨਹੀਂ ਹੈਗਾ ਤੇ ਫਿਰ ਕੀ ਫਾਇਦਾ? ਜਾਂ ਤੇ ਕਹੋ ਨਾ ਮੈਂ ਇਕੱਲੀ ਅਵਾਰਾ ਤੁਰੀ ਫਿਰਦੀ ਹਾਂ। ਠੀਕ ਹੈ, ਕੋਈ ਨਾ, ਮੈਂ ਮੰਮੀ ਨਾਲ ਗੱਲ ਕਰ ਲਾਂਗੀ ਇੱਕ ਵਾਰੀ। ਨਹੀਂ, ਜੇ ਤੁਸੀਂ ਕਹੋਗੇ ਨਾ, ਅੱਜ ਤੋਂ ਬਾਅਦ ਮੈਂ ਆਪਣੇ ਫੋਨ ਤੋਂ ਤੁਹਾਡੇ ਨਾਲ ਕਦੀ ਗੱਲ ਨਹੀਂ ਕਰੂੰਗੀ। ਮੈਂ ਮੰਮੀ ਦੇ ਫੋਨ ਤੋਂ ਹੀ ਤੁਹਾਨੂੰ ਫੋਨ ਕਰਿਆ ਕਰੂੰਗੀ। ਠੀਕ ਹੈ। ਮੰਮੀ ਨੂੰ ਨਾ ਇੱਕ ਵਾਰੀ ਸੋਚਣਾ ਚਾਹੀਦਾ ਸੀ ਗੱਲ ਕਰਨ ਲੱਗਿਆਂ। ਮੈਨੂੰ ਤਾਂ ਦੱਸ ਦਿੰਦੇ ਕਿ ਮੈਂ ਇਹਨਾਂ ਨਾਲ ਗੱਲ ਕਰਨ ਲੱਗੀ ਹਾਂ। ਮੈਨੂੰ ਪੁੱਛ ਲੈਂਦੇ। ਉਹ ਪਰਦੇਸਾਂ 'ਚ ਬੈਠੇ ਆ ਤੇ ਉਹਨਾਂ ਦੇ ਮਨ 'ਚ ਤੇ ਸ਼ੱਕ ਪੈਦਾ ਕਰਤਾ ਨਾ। ਇਹ ਤੋਂ ਪਹਿਲਾਂ ਕਿ ਸ਼ੱਕ ਜ਼ਿਆਦਾ ਵਧੇ, ਮੈਨੂੰ ਮੰਮੀ ਨਾਲ ਗੱਲ ਕਰਨੀ ਪੈਣੀ। ਮੰਮੀ।
ਹਾਂ।
ਮੇਰੀ ਗੱਲ ਸੁਣੋ।
ਸੁਣਾ।
ਮੰਮੀ, ਜੇ ਤੁਸੀਂ ਕੋਈ ਗੱਲ ਕਰਨੀ ਸੀ, ਤੁਸੀਂ ਮੇਰੇ ਨਾਲ ਕਰਦੇ।
ਕਿਹੜੀ ਗੱਲ?
ਮੰਮੀ, ਇੰਨੇ ਤਾਂ ਤੁਸੀਂ ਭੋਲੇ ਨਹੀਂ ਕਿ ਤੁਹਾਨੂੰ ਸਮਝ ਨਾ ਆਵੇ। ਤੁਸੀਂ ਜੇ ਇਹਨਾਂ ਨੂੰ ਫੋਨ ਕੀਤਾ ਹੀ ਆ, ਤੁਸੀਂ ਇੱਕ ਵਾਰੀ ਮੈਨੂੰ ਤੇ ਪੁੱਛਦੇ ਕਿ ਕਿੱਟੀ ਕੀ ਗੱਲ ਹੈ, ਕੀ ਨਹੀਂ। ਤੁਸੀਂ ਉਹਨਾਂ ਦੇ ਮਨ 'ਚ ਸ਼ੱਕ ਪੈਦਾ ਕਰਤਾ।
ਮੈਂ ਕੀ ਸ਼ੱਕ ਪੈਦਾ ਕਰਤਾ ਹੈਂ? ਮੈਂ ਕੀ ਕਿਹਾ?
ਮੰਮੀ, ਤੁਸੀਂ ਕਹਿੰਦੇ ਹੋ ਨਾ ਕਿ ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਆ, ਪਤਾ ਨਹੀਂ ਕਿਹਨਾਂ ਗੱਲਾਂ ਕਰਦੀ ਆ, ਕੰਮ ਵੱਲ ਧਿਆਨ ਨਹੀਂ। ਮੰਮੀ, ਇੱਕ ਗੱਲ ਕਹਾਂ, ਜਦੋਂ ਦੀਦੀ ਫੋਨ ਤੇ ਗੱਲ ਕਰਦੇ ਆ ਉਹ ਤਾਂ ਬੂਹਾ ਵੀ ਮਾਰ ਲੈਂਦੇ, ਉਹ ਤਾਂ ਸਾਹਮਣੇ ਵੀ ਹੁੰਦੇ। ਤੇ ਉਦੋਂ ਤੇ ਧਿਆਨ ਨਹੀਂ ਕਦੀ ਦਿੱਤਾ ਕਿ ਦੋ ਦੋ ਘੰਟੇ ਬਾਹਰ ਨਹੀਂ ਨਿਕਲਦੇ, ਕਿਉਂਕਿ ਉਹਨਾਂ ਨੂੰ ਆਵਾਜ਼ਾਂ ਆਉਂਦੀਆਂ, ਕਹਿੰਦੇ ਵਿੱਚ ਆਵਾਜ਼ ਨਾ ਆਵੇ ਕਿਸੇ ਦੀ। ਮੈਂ ਤੁਹਾਡੇ ਸਾਹਮਣੇ ਫੋਨ ਤੇ ਨਹੀਂ ਗੱਲ ਕਰਦੀ, ਮੈਸੇਜ ਤੇ ਗੱਲ ਕਰਦੀ ਹਾਂ। ਸਾਰਾ ਦਿਨ ਕੰਮ ਵੀ ਕਰਦੀ ਹਾਂ, ਕਿਉਂਕਿ ਤੁਹਾਡੇ ਮੁੰਡੇ ਦੀ ਨਾ ਨਾਈਟ ਡਿਊਟੀ ਆ, ਡੇ ਡਿਊਟੀ ਨਹੀਂ ਹੈਗੀ। ਤੇ ਜੇ ਉਹ ਡੇ ਡਿਊਟੀ ਤੇ ਮੇਰੇ ਨਾਲ ਗੱਲ ਕਰਨ ਨਾ, ਤੇ ਉਹ ਸੋ ਵੀ ਨਾ ਸਕਣ। ਜਦੋਂ ਕੰਮ ਤੇ ਹੁੰਦੇ ਆ, ਵਿੱਚ ਵਿੱਚ ਮੈਸੇਜ ਕਰਦੇ ਆ ਤੇ ਉਹਦਾ ਜਵਾਬ ਦਿੰਦੀ ਹਾਂ। ਨਾਲੇ ਇਕੱਲੇ ਇਹ ਥੋੜਾ ਬਾਹਰ ਹੈਗੇ, ਮੇਰੇ ਭੈਣ ਭਰਾ ਵੀ ਬਾਹਰ ਹੈਗੇ, ਉਹਨਾਂ ਦੇ ਵੀ ਮੈਨੂੰ ਫੋਨ ਆਉਂਦੇ ਆ, ਮੈਸੇਜ ਤੇ ਮੈਂ ਗੱਲ ਕਰਦੀ ਹਾਂ, ਕਿਉਂਕਿ ਜੇ ਮੈਂ ਫੋਨ ਤੇ 24 ਘੰਟੇ ਗੱਲ ਕਰਦੀ ਰਹੀ ਨਾ ਕੰਨ ਨੂੰ ਲਾ ਕੇ, ਮੇਰੇ ਕੋਲ ਕੰਮ ਨਹੀਂ ਹੋਣਾ। ਇਸ ਕਰਕੇ ਮੈਂ ਮੈਸੇਜ ਤੇ ਕਰਦੀ। ਤੁਸੀਂ ਤੇ ਸ਼ੱਕ ਕਰ ਲਿਆ ਮੇਰੇ ਤੇ, ਪਰ ਤੁਹਾਡਾ ਸ਼ੱਕ ਕੀਤਾ ਨਾ ਸਹੀ ਨਹੀਂ ਹੈਗਾ, ਕਿਉਂਕਿ ਉਹ ਤੁਹਾਡਾ ਪਾਇਆ ਹੋਇਆ ਸ਼ੱਕ ਨਾ ਸਾਡੀ ਸਾਰੀ ਜ਼ਿੰਦਗੀ ਖਰਾਬ ਕਰ ਸਕਦਾ। ਨਾਲੇ ਮੰਮੀ, ਮੈਂ ਸਾਰਾ ਦਿਨ ਘਰ ਹੁੰਨੀ ਆ, ਮੈਂ ਕਿਹੜਾ ਬਾਹਰ ਨਿਕਲਦੀ ਆ? ਜਾਂ ਤੇ ਕਹੋ ਨਾ ਮੈਂ ਇਕੱਲੀ ਕਿਤੇ ਆਉਂਦੀ ਜਾਂਦੀ। ਮੈਂ ਜਦੋਂ ਵੀ ਕਿਤੇ ਜਾਣਾ ਹੁੰਦਾ ਵਾ, ਮੈਂ ਦੀਦੀ ਨੂੰ ਆਵਾਜ਼ ਦਿੰਦੀ ਹਾਂ, ਮੈਂ ਤੁਹਾਨੂੰ ਆਵਾਜ਼ ਦਿੰਦੀ ਹਾਂ ਕਿ ਮੇਰੇ ਨਾਲ ਚੱਲੋ, ਫਿਰ ਵੀ ਤੁਸੀਂ ਇਹੋ ਜਿਹੀਆਂ ਗੱਲਾਂ ਕਰੋਗੇ। ਮੰਮੀ, ਕੁਛ ਸੋਚ ਸਮਝ ਕੇ ਗੱਲ ਕਰਿਆ ਕਰੋ। ਤੁਸੀਂ ਮੈਨੂੰ ਪੁੱਛਦੇ, ਮੇਰਾ ਫੋਨ ਹੀ ਚੈੱਕ ਕਰਨਾ ਨਾ, ਕਰ ਲਓ ਚੈੱਕ। ਤੁਹਾਨੂੰ ਮੈਂ ਦੱਸਾਂ, ਜਦੋਂ ਮੈਂ ਪੋਚੇ ਲਾਉਣ ਡਈ ਹਾਂ, ਵੇਖ ਤੇ ਮੈਂ ਉਦੋਂ ਵੀ ਲਿਆ, ਦੀਦੀ ਮੇਰਾ ਫੋਨ ਚੈੱਕ ਕਰਨ ਡਏ ਸੀ ਤੇ ਤੁਸੀਂ ਲਾਗੇ ਬੈਠੇ ਸੀ, ਕੀ ਵੇਖਣਾ ਮੇਰੇ ਫੋਨ 'ਚ?
ਚੱਲ ਨਹੀਂ, ਤੂੰ ਚੋਰ ਨਹੀਂ, ਚੋਰ ਦਾ ਭਾਈਵਾਲ ਨਹੀਂ, ਤੇ ਫੇਰ ਕੀ ਤੇਰੇ ਫੋਨ ਚੋਂ ਕੀ ਕੱਢ ਲਿਆ?
ਮੰਮੀ, ਕੱਢਣਾ ਕਿਸੇ ਨੇ ਨਹੀਂ ਹੁੰਦਾ ਫੋਨ 'ਚ। ਅੱਜ ਤੋਂ ਬਾਅਦ ਨਾ ਆ ਮੇਰਾ ਫੋਨ ਤੁਹਾਡੇ ਕੋਲ ਰਹੂਗਾ। ਮੈਂ ਆਪਣੇ ਫੋਨ ਤੋਂ ਨਾ ਕਿਸੇ ਨਾਲ ਗੱਲ ਨਹੀਂ ਕਰੂੰਗੀ। ਕੋਈ ਨਹੀਂ, ਜਦੋਂ ਵੀ ਇਹਨਾਂ ਦਾ ਫੋਨ ਆਊਗਾ ਨਾ, ਜਾਂ ਮੈਂ ਤੁਹਾਡੇ ਫੋਨ ਤੇ ਗੱਲ ਕਰਿਆ ਕਰੂੰਗੀ ਤੇ ਜਾਂ ਦੀਦੀ ਦੇ ਫੋਨ ਤੋਂ। ਤੇ ਮੈਂ ਆਪਣੇ ਰਿਸ਼ਤੇਦਾਰਾਂ ਨੂੰ ਵੀ ਕਹਿ ਦੂੰਗੀ ਕਿ ਜਿਹੜੇ ਮੈਨੂੰ ਮੈਸੇਜ ਕਰਦੇ ਆ, ਕਿ ਮੈਸੇਜ ਨਾ ਕਰਿਓ, ਫੋਨ ਹੀ ਕਰਿਓ, ਇਹਨਾਂ ਦੇ ਫੋਨ ਤੇ ਕਰਿਓ, ਮੇਰੇ ਤੇ ਨਹੀਂ। ਤੁਹਾਨੂੰ ਪਤਾ ਦੀਦੀ ਦੇ ਬੱਚੇ ਵੱਡੇ ਆ ਤੇ ਸਿਆਣੇ ਆ, ਉਹ ਮੇਰਾ ਫੋਨ ਵਰਤਦੇ ਆ। ਜਦੋਂ ਵੀ ਸਕੂਲ ਆਉਂਦੇ ਆ, ਚਾਚੀ ਆਪਣਾ ਫੋਨ ਦੇ ਦਿਓ। ਇਸ ਕਰਕੇ ਨਾ ਮੈਂ ਡਿਲੀਟ ਕਰ ਦਿੰਦੀ ਵਿੱਚੋਂ ਸਾਰਾ ਕੁਝ ਕਿ ਬੱਚਿਆਂ ਤੇ ਮਾੜਾ ਅਸਰ ਹੋਊਗਾ ਗੱਲਾਂ ਦਾ। ਇਸ ਕਰਕੇ ਕਹਿੰਦੇ ਨਾ ਆਪਣੀ ਵੀ ਕੋਈ ਪ੍ਰਾਈਵੇਸੀ ਹੁੰਦੀ, ਉਹਦੇ ਕਰਕੇ ਮੈਂ ਲੋਕ ਲਾ ਕੇ ਰੱਖਦੀ ਫੋਨ ਨੂੰ, ਉਹਦੇ ਕਰਕੇ ਮੈਂ ਚੈਟ ਡਿਲੀਟ ਕਰਦੀ ਹਾਂ। ਮੀਆਂ ਬੀਬੀ ਦੀ ਨਾ ਆਪਸ 'ਚ ਕਈ ਗੱਲਾਂ ਹੁੰਦੀਆਂ, ਜ਼ਰੂਰੀ ਨਹੀਂ ਹੁੰਦਾ ਕਿ ਸਾਰਿਆਂ ਨੂੰ ਦੱਸੀਆਂ ਜਾਣ। ਤੇ ਅੱਜ ਤੋਂ ਬਾਅਦ ਮੈਂ ਫੋਨ ਨੂੰ ਹੱਥ ਵੀ ਨਹੀਂ ਲਾਵਾਂਗੀ।
ਨਹੀਂ ਨਹੀਂ ਕਿੱਟੀ, ਇਹ ਨਹੀਂ ਗੱਲ ਪੁੱਤ, ਵਹਿਮ ਦਾ ਨਾ ਕੋਈ ਇਲਾਜ ਨਹੀਂ ਹੁੰਦਾ। ਮੈਂ ਨਾ ਵਹਿਮ ਕਰ ਲਿਆ, ਭੁਲੇਖੇ 'ਚ ਰਹਿ ਗਈ। ਪੁੱਤ, ਇਹੋ ਜਿਹੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੂੰ ਜਦੋਂ ਮਰਜ਼ੀ ਫੋਨ ਕਰ, ਕੋਈ ਗੱਲ ਨਹੀਂ ਪੁੱਤ। ਕੋਈ ਨਹੀਂ ਕਿੱਟੀ ਪੁੱਤ, ਮੈਂ ਨਾ ਗੁਰਜੀਤ ਨੂੰ ਵੀ ਆਵਾਜ਼ ਦਿੰਦੀ ਹਾਂ। ਜਿਹੜਾ ਸ਼ੱਕ ਹੁੰਦਾ ਨਾ, ਇਹ ਐਵੇਂ ਵਹਿਮ ਪਾਲਣਾ ਹੁੰਦਾ। ਕੋਈ ਗੱਲ ਨਹੀਂ, ਤੁਸੀਂ ਨਾ ਦੋਵੇਂ ਆਹਮੋ ਸਾਹਮਣੇ ਬਹਿ ਕੇ ਨਾ ਤੇ ਇੱਕ ਦੂਜੇ ਨਾਲ ਗੱਲ ਕਰ ਲਓ ਪੁੱਤ, ਕਲੀਅਰ।
ਮੈਂ ਆਵਾਜ਼ ਦੇਣੀ। ਗੁਰਜੀਤ।
ਹਾਂਜੀ ਮੰਮੀ ਜੀ, ਆਵਾਜ਼ਾਂ ਮਾਰਨ ਦੇ ਸੀ।
ਮੈਂ ਕਿਹਾ ਐਵੇਂ ਇੱਕ ਦੂਜੇ ਤੇ ਸ਼ੱਕ ਕਰਨੇ, ਵਹਿਮ ਕਰਨੇ, ਤੇ ਮੈਂ ਕਿਹਾ ਆਹਮੋ ਸਾਹਮਣੇ ਬਹਿ ਕੇ ਨਾ ਤੇ ਦੋਵੇਂ ਜਣੀਆਂ ਮੂੰਹ ਤੇ ਗੱਲ ਕਰ ਲਓ ਜਿਹੜੀ ਵੀ ਹੈਗੀ ਪੁੱਤ।
ਕੀ ਗੱਲਾਂ ਕਰੀ ਜਾਂਦੇ? ਕਿਹੜੇ ਸ਼ੱਕ ਕਰਨੇ? ਕਿਹੜੀ ਗੱਲ ਕਰਨੀ ਕਿੱਟੀ, ਕਿਹੜੀ ਗੱਲ ਕਰਨੀ ਆ?
ਖਸਮਾਂ ਨੂੰ ਖਾਣੇ ਮੋਬਾਈਲਾਂ ਮਬੂਲਾਂ ਦੇ।
ਦੀਦੀ, ਮੇਰੀ ਗੱਲ ਸੁਣੋ, ਤੁਸੀਂ ਵੀ ਤਾਂ ਫੋਨ ਤੇ ਗੱਲ ਕਰਦੇ ਹੀ ਹੋ।
ਹਾਂ ਕਰਦੀ, ਮੇਰੇ ਰਿਸ਼ਤੇਦਾਰ ਭੈਣ ਭਰਾਵਾਂ ਨਾਲ ਮੈਂ ਗੱਲ ਨਹੀਂ ਕਰਨੀ ਹੁੰਦੀ ਕਿੱਟੀ?
ਦੀਦੀ, ਤੁਸੀਂ ਜਦੋਂ ਗੱਲ ਕਰਦੇ ਉਦੋਂ ਤੁਸੀਂ ਤਾਂ ਦਰਵਾਜ਼ਾ ਲਾ ਲੈਂਦੇ ਹੋ ਕਿ ਤੁਸੀਂ ਕਹਿੰਦੇ ਹੋ ਬਾਹਰ ਤੁਹਾਡੀਆਂ ਆਵਾਜ਼ਾਂ ਨਾ ਵਿੱਚ ਆਉਣ, ਕੋਈ ਮੇਰੇ ਲਾਗੇ ਬੋਲੇ ਨਾ। ਫਿਰ ਤੁਸੀਂ ਮੇਰੇ ਤੇ ਸ਼ੱਕ ਕਿਉਂ ਕਰਨ ਦੇ? ਜੇ ਮੈਂ ਚੈਟਿੰਗ ਤੇ ਗੱਲ ਕਰਦੀ ਆ ਤੇ।
ਦਰਵਾਜ਼ਾ ਤੇ ਕਿੱਟੀ ਮੈਂ ਤਾਂ ਬੰਦ ਕਰਦੀ ਆ, ਤੈਨੂੰ ਪਤਾ ਨਿਆਣੇ ਵਿੱਚ ਰੌਲਾ ਪਾਉਂਦੇ ਹੁੰਦੇ, ਮੈਂ ਜ਼ਿਆਦਾ ਸ਼ਾਮ ਨੂੰ ਫੋਨ ਕਰਨੇ ਹੁੰਦੇ ਨੇ ਤੇ ਉਦੋਂ ਬੱਚੇ ਹੁੰਦੇ ਘਰ, ਤੇ ਤੈਨੂੰ ਪਤਾ ਕਿੰਨੀਆਂ ਸ਼ਰਾਰਤਾਂ ਕਰਦੇ, ਕਿੰਨਾ ਰੌਲਾ ਪਾਉਂਦੇ, ਤਾਂ ਮੈਂ ਬੂਹਾ ਢੋ ਲੈਂਦੀ ਆ। ਤੇ ਇਹਦੇ ਚ ਕੀ ਆ?
ਦੀਦੀ, ਤੁਸੀਂ ਤਾਂ ਬੂਹਾ ਢੋ ਕੇ ਗੱਲ ਕਰ ਲੈਂਦੇ ਹੋ, ਅਸੀਂ ਤਾਂ ਨਹੀਂ ਨਾ ਤੁਹਾਡੇ ਤੇ ਕਦੀ ਸ਼ੱਕ ਕੀਤਾ। ਫਿਰ ਤੁਸੀਂ ਮੇਰੇ ਖਿਲਾਫ ਮੰਮੀ ਦੇ ਮਨ 'ਚ ਕਿਉਂ ਸ਼ੱਕ ਪੈਦਾ ਕੀਤਾ? ਦੀਦੀ, ਮੈਂ ਤੁਹਾਨੂੰ ਵੇਖ ਲਿਆ ਸੀ ਜਦੋਂ ਇਹ ਫੋਨ ਫੜਿਆ ਸੀ। ਕੀ ਵੇਖਣਾ ਤੁਸੀਂ? ਆ ਲਓ, ਹੁਣ ਤਾਂ ਮੈਂ ਲੋਕ ਵੀ ਹਟਾਤਾ ਫੋਨ ਤੋਂ। ਜੋ ਚੈੱਕ ਕਰਨਾ ਤੁਸੀਂ ਕਰ ਲਓ, ਜਿਹਦੇ ਫੋਨ ਆਉਂਦੇ ਆ, ਜਿਹਦੇ ਮੈਸੇਜ ਆਉਂਦੇ ਆ, ਤੁਸੀਂ ਚੈੱਕ ਕਰ ਲਓ। ਜੇ ਬੱਚਿਆਂ ਕਰਕੇ ਤੁਸੀਂ ਡਿਸਟਰਬ ਹੁੰਦੇ ਹੋ ਨਾ, ਤੇ ਮੈਂ ਵੀ ਬੱਚਿਆਂ ਕਰਕੇ ਹੀ ਚੈਟ ਡਿਲੀਟ ਕਰਦੀ ਆ ਵਿੱਚੋਂ। ਤੁਹਾਡੇ ਬੱਚੇ ਪਤਾ ਨਾ ਮੇਰਾ ਫੋਨ ਫੜਦੇ, ਇਸ ਕਰਕੇ ਮੈਂ ਸਭ ਕੁਝ ਡਿਲੀਟ ਕਰ ਦਿੰਦੀ ਵਿੱਚ। ਕੋਈ ਆਪਣੀ ਪ੍ਰਾਈਵੇਸੀ ਹੁੰਦੀ। ਅੱਜ ਮੰਮੀ ਨੇ ਇਹਨਾਂ ਨੂੰ ਫੋਨ ਲਾਤਾ, ਇੱਕ ਵਾਰੀ ਉਹਨਾਂ ਨਾਲ ਗੱਲ ਕਰਨ ਤੋਂ ਪਹਿਲਾਂ ਮੇਰੇ ਨਾਲ ਤੇ ਕਰਦੇ, ਮੈਨੂੰ ਤੇ ਪੁੱਛਦੇ। ਜਾਂ ਤੇ ਦੀਦੀ ਤੁਸੀਂ ਦੱਸੋ, ਮੈਂ ਕੱਲੀ ਕਦੀ ਕਿਤੇ ਗਈ ਹੋਵਾਂ, ਕਿਸੇ ਦੇ ਨਾਲ ਗਈ ਹੋਵਾਂ? ਜਦੋਂ ਵੀ ਜਾਂਦੀ ਹਾਂ, ਮੈਂ ਤੁਹਾਡੇ ਨਾਲ ਹੀ ਜਾਂਦੀ, ਗੱਲ ਵੀ ਕਰਦੀ ਹਾਂ, ਮੈਂ ਤੁਹਾਡੇ ਆਹਮੋ ਸਾਹਮਣੇ ਕਰਦੀ ਹਾਂ। ਹਾਂ, ਇਹ ਜ਼ਰੂਰ ਆ ਕਿ ਕੰਮ ਦੇ ਟਾਈਮ ਮੈਂ ਫੋਨ ਪਰੇ ਰੱਖ ਦਿੰਦੀ ਹਾਂ, ਕਿ ਤੁਸੀਂ ਇਹ ਨਾ ਸੋਚੋ ਇਹ ਕੰਮ ਤੋਂ ਭੱਜਦੀ ਆ ਮੈਂ। ਤੇ ਤੁਸੀਂ ਹੋਰ ਹੀ ਸ਼ੱਕ ਪੈਦਾ ਕਰਕੇ ਬਹਿ ਗਏ।
ਕੰਮ ਤੋਂ ਭੱਜਦੀ ਤੇ ਨਹੀਂ ਹੈ ਤੂੰ ਕਿੱਟੀ, ਇਹ ਤੇ ਅਸੀਂ ਤੈਨੂੰ ਨਹੀਂ ਕਹਿ ਸਕਦੇ, ਕਿਉਂਕਿ ਤੂੰ ਕਰਦੀ ਕੰਮ ਆਪਣੇ ਹਿੱਸੇ ਦਾ ਸਾਰਾ ਕਰਦੀ ਆ। ਬਸ ਵੇਖ, ਫੋਨ ਮੈਨੂੰ ਪਤਾ ਵਾ ਕਰਨਾ ਜ਼ਰੂਰੀ ਹੁੰਦਾ ਵਾ, ਪਰ ਜੇ ਤੂੰ ਟਾਈਮ ਟੂ ਟਾਈਮ ਕਰ ਲਿਆ ਕਰੇ। ਵੇਖ, ਕਈ ਵਾਰੀ ਤੂੰ ਫੋਨ ਤੇ ਲੱਗੀ ਰਹਿੰਦੀ ਆ, ਕੰਮ ਲੇਟ ਹੋ ਜਾਂਦਾ, ਜਿਵੇਂ ਅੱਜ ਹੀ ਰੋਟੀ ਲੇਟ ਹੋਣ ਡਈ ਸੀ। ਮੈਂ ਬਸ ਇਸ ਗੱਲੋਂ ਤੈਨੂੰ ਟੋਕਦੀ ਆ। ਬਾਕੀ ਜੇ ਮੰਮੀ ਨੂੰ ਕਲੀਅਰ ਹੋ ਗਿਆ ਵਾ ਤੂੰ ਗਿਫਟੀ ਨਾਲ ਹੀ ਗੱਲਾਂ ਕਰਦੀ, ਤੇ ਮੈਨੂੰ ਇਹਦੇ ਚ ਕੀ ਆ? ਉਹ ਤੇ ਮੈਂ ਫੋਨ ਚੈੱਕ ਕੀਤਾ, ਮੈਨੂੰ ਕੁਛ ਦਿਸਿਆ ਨਹੀਂ ਵਿੱਚ, ਨਾ ਕਿਤੇ ਕਾਲਿੰਗ ਦੇ ਵਿੱਚ ਕੁਛ, ਨਾ WhatsApp 'ਚ, ਤੇ ਫਿਰ ਮੇਰੇ ਮਨ 'ਚ ਸ਼ੱਕ ਆਇਆ ਤੇ ਮੈਂ ਮੰਮੀ ਨਾਲ ਗੱਲ ਕਰ ਲਈ। ਇਹਦੇ 'ਚ ਮਾੜਾ ਵੀ ਕੀ ਆ? ਵੇਖ, ਅੱਜ ਸਾਹਮਣੇ ਗੱਲ ਕਰ ਲਈ ਨਾ, ਕਲੀਅਰ ਹੋ ਗਿਆ ਨਾ। ਕਿਉਂ ਮੰਮੀ, ਤੁਸੀਂ ਕਰ ਲਿਆ ਫਿਰ ਗਿਫਟੀ ਨੂੰ ਫੋਨ?
ਹਾਂ।
ਦੀਦੀ, ਇਹਨਾਂ ਦੀ ਡਿਊਟੀ ਰਾਤ ਦੀ ਹੈ ਤੇ ਉੱਥੇ ਇਸ ਟਾਈਮ ਰਾਤ ਹੈ।
ਉਹ ਤੇ ਮੈਨੂੰ ਪਤਾ ਵਾ,
ਤੇ ਇਸ ਕਰਕੇ ਮੈਂ ਇਸੇ ਟਾਈਮ ਗੱਲ ਕਰਦੀ। ਜਦੋਂ ਉਹਨਾਂ ਦਾ ਟਾਈਮ ਲੱਗਦਾ, ਉਦੋਂ ਮੈਸੇਜ ਕਰ ਦਿੰਦੇ ਆ। ਜੇ ਤੁਸੀਂ ਕਹੋ ਨਾ ਕਾਲ, ਕਾਲ ਦੂਜੀ ਨਹੀਂ ਆਉਂਦੀ, WhatsApp calling ਆਉਂਦੀ ਹੈ। ਤੇ WhatsApp chat ਤੇ ਚੈੱਕ ਕਰ ਲਈ, ਤੇ ਕਾਲਿੰਗ ਕਿਉਂ ਨਹੀਂ ਚੈੱਕ ਕੀਤੀ? ਚੈੱਕ ਕਰੋ ਕਿੰਨੀਆਂ ਕਾਲਾਂ ਆਈਆਂ ਉਹਨਾਂ ਦੀਆਂ।
ਬਸ ਕਰ ਕਿੱਟੀ, ਹੋਰ ਨਾ ਮੈਨੂੰ ਸ਼ਰਮਿੰਦਾ ਕਰ ਹੁਣ। ਛੱਡ ਇਹਨਾਂ ਗੱਲਾਂ ਨੂੰ, ਕੋਈ ਗੱਲ ਨਹੀਂ। ਤੂੰ ਫੋਨ ਆਪਣਾ ਫੜ ਤੇ ਜਦੋਂ ਮਰਜ਼ੀ ਗੱਲ ਕਰਿਆ ਕਰ, ਸਾਨੂੰ ਕੋਈ ਨਹੀਂ ਇਹਦੇ ਵਿੱਚ ਹੈਗਾ।
ਨਹੀਂ ਨਹੀਂ ਦੀਦੀ, ਮੈਂ ਫੋਨ ਨਹੀਂ ਰੱਖਣਾ ਹੁਣ ਕੋਲ। ਇਹਨਾਂ ਦਾ ਫੋਨ ਆਊਗਾ, ਮੈਂ ਤੁਹਾਡੇ ਫੋਨ ਤੋਂ ਗੱਲ ਕਰਾਂਗੀ।
ਓਹੋ, ਨਹੀਂ ਨਹੀਂ, ਇੱਕ ਦੂਜੇ ਦੇ ਸ਼ੱਕ ਦੂਰ ਹੋ ਗਏ ਨਾ, ਬਸ ਕੋਈ ਗੱਲ ਨਹੀਂ। ਘਰ 'ਚ ਰੌਲਾ ਨਹੀਂ ਹੋਣਾ ਚਾਹੀਦਾ, ਰਲ ਮਿਲ ਕੇ ਰਹੋ। ਪਰਦੇਸਾਂ 'ਚ ਗਿਆ ਮੇਰਾ ਪੁੱਤ, ਤੇ ਇਹ ਨਾ ਹੋਵੇ ਤੁਸੀਂ ਇੱਥੇ ਤੂੰ ਤੂੰ ਮੈਂ ਮੈਂ ਹੁੰਦੀਆਂ ਰਹੋ ਤੇ ਮੁੰਡਾ ਉੱਥੇ ਪਰੇਸ਼ਾਨ ਹੁੰਦਾ ਰਵੇ।
ਬਿਲਕੁਲ ਸਹੀ ਕਿੱਟੀ, ਮੇਰੇ ਫੋਨ ਤੇ ਫੋਨ ਆਊਗਾ ਤੇ ਉਧਰੋਂ ਮੇਰਾ ਵੀ ਫੋਨ ਆਂਦਾ ਹੋਊ, ਤੇਰਾ ਵੀ ਆਂਦਾ ਹੋਊਗਾ। ਇਹ ਤੇ ਡਿਸਟਰਬਿੰਗ ਹੋਈ ਨਹੀਂ ਨਾ, ਨਾ ਤੇਰੀ ਗੱਲ ਹੋ ਪਾਣੀ, ਨਾ ਮੇਰੀ ਹੋ ਪਾਣੀ। ਇਸ ਤੋਂ ਚੰਗਾ ਆ ਕਿ ਮੇਰੀ ਭੈਣੇ ਆਪਣਾ ਫੋਨ ਆਪਣੇ ਕੋਲ ਰੱਖ ਤੇ ਜਦੋਂ ਮਰਜ਼ੀ ਫੋਨ ਕਰਿਆ ਕਰ। ਬਸ ਇੰਨਾ ਵਾ ਕਿ ਜੇ ਗਿਫਟੀ ਵਿਹਲਾ ਹੁੰਦਾ, ਤੈਨੂੰ ਮੈਸੇਜ ਕਰਨ ਦਿਆ ਹੁੰਦਾ ਨਾ, ਤੂੰ ਮਾੜਾ ਜਿਹਾ ਮੈਨੂੰ ਦੱਸ ਦਿਆ ਕਰ ਕਿ ਦੀਦੀ, ਇਸ ਟਾਈਮ ਮੈਂ ਆਹ ਕੰਮ ਕਰਨਾ ਸੀ ਤੇ ਪਰ ਹੁਣ ਉਧਰ ਵੀ ਮੈਸੇਜ ਆਉਂਦਾ, ਉਧਰ ਜਵਾਬ ਦੇਣਾ ਵੀ ਜ਼ਰੂਰੀ ਆ, ਤੇ ਆਹ ਕੰਮ ਜਰਾ ਕੁ ਤੁਸੀਂ ਕਰ ਲੋਗੇ? ਇੰਨਾ ਕਹਿਣ ਚ ਤੇਰਾ ਕੀ ਹਰਜ ਆ? ਇਹ ਤੇ ਕਰ ਲੇਂਗੀ ਨਾ?
ਹਾਂਜੀ ਦੀਦੀ।
ਤੇ ਤੇਰੇ ਵੰਡੇ ਦਾ ਨਾ ਉਹ ਵਾਲਾ ਕੰਮ ਮੈਂ ਕਰ ਲਿਆ ਕਰਾਂਗੀ।
ਹਾਂ, ਚੱਲ।
ਏਦਾਂ ਹੀ ਆਪਾਂ ਰਲ ਮਿਲ ਕੇ ਰਹਿ ਪੈਣਾ। ਸ਼ੱਕ ਆਪਾਂ ਕਾਹਦੇ ਲਈ ਕਰਨਾ?
ਰਲ ਕੇ ਰਿਹਾ ਕਰੋ, ਚੰਗਾ?
ਠੀਕ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂ, ਵੀਡੀਓ ਦੇ ਵਿੱਚ ਇੱਕ ਮੈਸੇਜ ਹੈਗਾ ਹੈ। ਸੋ ਕਈ ਘਰਾਂ 'ਚ ਕਹਾਣੀ ਹੁੰਦੀ ਆ ਕਿ ਕਈਆਂ ਦੇ ਹਸਬੰਡ ਬਾਹਰ ਗਏ ਹੁੰਦੇ ਆ, ਸੋ ਵਾਈਫ ਇੱਥੇ ਹੁੰਦੀਆਂ ਵਾ। ਇੱਕ ਮੇਰੀ ਫਰੈਂਡ ਹੈਗੀ ਲਾਗੇ, ਉਹਨੇ ਮੈਨੂੰ ਇਸ ਤਰ੍ਹਾਂ ਦੱਸਿਆ ਸੀਗਾ ਕਿ ਉਹਨਾਂ ਦੇ ਘਰ ਦੇ ਜਠਾਣੀ, ਉਹਦੀ ਸੱਸ, ਕਹਿੰਦੀ ਮੈਂ ਫੋਨ ਤੇ ਗੱਲ ਵੀ ਕਰਦੀ ਆ ਤੇ ਸ਼ੱਕ ਕਰਦੇ ਆ। ਪਰ ਕਿਉਂ? ਜੇ ਤੁਸੀਂ ਨੂੰਹ ਤੇ ਸ਼ੱਕ ਕਰੋਗੇ ਤੇ ਆਪਣੇ ਪੁੱਤ ਦਾ ਘਰ ਖਰਾਬ ਕਰਨ ਡਏ।
ਜ਼ਰੂਰੀ ਨਹੀਂ ਕਿ ਜੇ ਹਸਬੈਂਡ ਬਾਹਰ ਆ ਤੇ ਵਾਈਫ ਫੇਰ ਹੀ ਆਪਣੇ ਹਸਬੈਂਡ ਨਾਲ ਫੋਨ ਤੇ ਗੱਲ ਕਰ ਸਕਦੀ ਹੈ ਨਾ। ਉਹ ਉਸ ਤਰ੍ਹਾਂ ਵੀ ਜੇ ਲਾਗੇ ਬੰਨੇ ਕਿਤੇ ਡਿਊਟੀ ਤੇ ਗਿਆ ਤਾਂ ਵੀ ਫੋਨ ਕਰਕੇ ਉਹਨਾਂ ਨਾਲ ਗੱਲ ਕਰ ਸਕਦੀ ਆ, ਜਾਂ ਕਿਸੇ ਵੇਲੇ ਆਪਣੇ ਰਿਸ਼ਤੇਦਾਰ ਭੈਣ ਭਰਾਵਾਂ, ਹੁਣ ਪੇਕੇ ਆਪਣੇ ਹੀ ਕੋਈ ਵਿਆਹ ਕੇ ਆਈਆਂ ਵਾ।
ਵੇਖੋ, ਕਈਆਂ ਦੇ ਭੈਣ ਭਰਾ ਵੀ ਬਾਹਰ ਗਏ ਹੁੰਦੇ ਆ।
ਹਾਂ।
ਜਦੋਂ ਫੋਨ ਤੇ ਬਾਹਰੋਂ ਫੋਨ ਆਉਂਦਾ ਵਾ, ਤੁਸੀਂ ਵੇਖੋ ਅੱਧਾ ਪੌਣਾ ਘੰਟਾ ਤੇ ਨਾਰਮਲ ਗੱਲ ਹੈ ਕਿ ਗੱਲ ਕਈ ਵਾਰੀ ਅਸੀਂ ਕੰਮ ਕਰਦੇ ਕਰਦੇ ਵੀਡੀਓ ਕਾਲ ਤੇ ਗੱਲਾਂ ਕਰ ਲੈਂਦੇ ਆ, ਤੇ ਕਈ ਵਾਰੀ ਹੁੰਦਾ ਕੋਈ ਗੱਲਾਂ ਹੁੰਦੀਆਂ ਜਿਹੜੀਆਂ ਘਰਦਿਆਂ ਸਾਹਮਣੇ ਨਹੀਂ ਵੀ ਕਰ ਸਕਦੇ ਆਪਾਂ।
ਲੱਗ ਹੀ ਜਾਂਦੀ। ਹਾਂਜੀ, ਹਾਂਜੀ, ਬਿਲਕੁਲ। ਹਾਂਜੀ, ਤੁਹਾਨੂੰ ਇਹ ਵੇਖਣਾ ਜ਼ਰੂਰੀ ਕਿ ਤੁਹਾਡੇ ਘਰ ਦਾ ਕੰਮ ਤੇ ਹੋਣ ਡਿਆ ਨਾ। ਅਗਲੀ ਭਾਵੇਂ ਫੋਨ ਤੇ ਲੱਗੀ ਲੱਗੀ ਕਰਨ ਡਈ ਆ।
ਸੋ ਸ਼ੱਕ ਨਾ ਕਰਿਆ ਕਰੋ, ਰਿਸ਼ਤੇ ਬਣਾਏ ਰੱਖੋ ਤੇ ਪਿਆਰ ਬਣਾਈ ਰੱਖੋ।
ਸ਼ੱਕ ਦਾ ਕੋਈ ਇਲਾਜ ਨਹੀਂ ਹੁੰਦਾ, ਬਿਮਾਰੀ ਦਾ ਇਲਾਜ ਹੈਗਾ ਜੇ ਸ਼ੱਕ ਦਾ ਨਹੀਂ।
ਵੀਡੀਓ ਵਧੀਆ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। subscribe ਕਰਨਾ ਨਾ ਭੁੱਲਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।